ਅੱਜ ਮਿਤੀ ਹਾਂਜੀ, ਅੱਜ ਮਿਤੀ 9 ਅਪ੍ਰੈਲ 2025 ਨੂੰ ਨਵੀਂ ਸਿੱਖਿਆ ਕ੍ਰਾਂਤੀ ਅਧੀਨ ਸਾਡੇ ਸਕੂਲ ਦੇ ਵਿੱਚ ਸਰਦਾਰ ਕਰਮਜੀਤ ਸਿੰਘ ਜੀ ਰਿੰਟੂ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਪਧਾਰੇ ਨੇ ਔਰ ਉਹਨਾਂ ਨੇ ਇੱਥੇ ਨੀਂਹ ਪੱਥਰ ਰੱਖਿਆ ਦੋ ਪੁਰਾਣੇ ਜਿਹੜੇ ਦੋ ਨਵੇਂ ਕਮਰੇ ਪਹਿਲਾਂ ਬਣੇ ਸੀਗੇ ਉਸ ਦਾ, ਔਰ ਚਾਰ ਦੀਵਾਰੀ ਦਾ ਜਿਹੜਾ ਉਹ ਰਿਪੇਅਰ ਦੀ ਗ੍ਰਾਂਟ 2 ਲੱਖ ਰੁਪਏ ਆਈ ਸੀਗੀ, ਉਸ ਨੂੰ ਅਸੀਂ ਯੂਜ਼ ਕਰਕੇ ਔਰ ਉਹਦਾ ਸਾਰਾ ਕਲਰ ਵਗੈਰਾ ਕਰਵਾ ਕੇ ਉਹ ਤਿਆਰ ਕਰਵਾਈ ਹੈ।
ਚੇਅਰਮੈਨ ਸਾਹਿਬ ਪਹੁੰਚੇ ਨੇ ਸਕੂਲ ਦੇ ਵਿੱਚ, ਕੀ ਕਹਿਣਾ?
ਔਰ ਹੋਲਿਸਟਿਕ ਨਬਾਰਡ ਦੇ ਅਧੀਨ 62.5 ਲੱਖ ਦੀ ਜਿਹੜੀ ਹੈ ਉਹ ਸਾਨੂੰ ਗ੍ਰਾਂਟ ਜਿਹੜੀ ਹੈ, ਉਹਦੇ ਵਿੱਚ ਪਹਿਲੀ ਕਿਸ਼ਤ ਸਾਨੂੰ 17,81,000 ਪ੍ਰਾਪਤ ਹੋਈ ਸੀ ਔਰ ਦੂਸਰੀ ਕਿਸ਼ਤ ਜਿਹੜੀ ਉਹ 10 ਲੱਖ ਪ੍ਰਾਪਤ ਹੋ ਚੁੱਕੀ ਹੈ ਔਰ ਉਸ ਦਾ ਕੰਮ ਚੱਲ ਰਿਹਾ ਹੈ। ਉਸ ਹੋਲਿਸਟਿਕ ਨਬਾਰਡ ਅਧੀਨ ਇਹ ਸਾਡੇ ਕਮਰੇ ਬਣ ਰਹੇ ਨੇ ਔਰ ਉਸ ਤੋਂ ਇਲਾਵਾ ਬਾਕੀ ਜਿਹੜੇ ਕੰਪੋਨੈਂਟਸ ਹੋਣਗੇ, ਉਹ ਜਲਦੀ ਹੀ ਪੂਰੇ ਕੀਤੇ ਜਾਣਗੇ।
ਹੋਰ ਵੀ ਕਮੀਆਂ ਮੈਡਮ ਸਕੂਲ ਦੇ ਵਿੱਚ ਹੈ ਦੇਖਣ ਨੂੰ ਮਿਲੀਆਂ, ਕੋਈ ਚੇਅਰਮੈਨ ਸਾਹਿਬ ਨਾਲ ਕੋਈ ਸੰਪਰਕ ਕੀਤਾ?
ਨਹੀਂ ਜੀ, ਬਾਕੀ ਜਿਹੜਾ ਤੁਸੀਂ ਵੇਖ ਹੀ ਰਹੇ ਹੋ ਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਆ, ਪ੍ਰੋਪਰ ਬੱਚਿਆਂ ਨੂੰ ਜਿਹੜੀ ਉਹ ਯੂਨੀਫਾਰਮ ਮਿਲ ਰਹੀ ਹੈ, ਸਰਕਾਰ ਵੱਲੋਂ ਮਿਲ ਰਹੀ ਹੈ, ਮਿਡ ਡੇ ਮੀਲ ਮਿਲ ਰਿਹਾ ਬੱਚਿਆਂ ਨੂੰ ਔਰ ਜਿਹੜੇ ਨਵੇਂ ਸਮਾਰਟ ਕਲਾਸਰੂਮ ਨੇ, ਉਹਨਾਂ ਦੇ ਵਿੱਚ ਪ੍ਰੋਜੈਕਟਰਸ ਲੱਗੇ ਨੇ, ਇੰਟਰੈਕਟਿਵ ਪੈਨਲਸ ਲੱਗੇ ਹੋਏ ਨੇ ਔਰ ਬੱਚੇ ਜਿਹੜੇ ਆ ਉਹ ਨਵੀਂ ਤਕਨੀਕ ਦੇ ਨਾਲ ਜਿਹੜੀ ਉਹ ਵਿੱਦਿਆ ਪ੍ਰਾਪਤ ਕਰ ਰਹੇ ਨੇ।
ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚਾ ਨਹੀਂ ਪੜ੍ਹਾਇਆ ਜਾ ਰਿਹਾ ਤੇ?
ਹਾਂਜੀ, ਮੈਂ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਇਹੀ ਕਵਾਂਗੀ ਕਿ ਉਹ ਆਪਣੇ ਜਿਹੜੇ ਬੱਚੇ ਨੇ ਉਹ ਉਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਉਣ, ਕਿਉਂ ਜੋ ਸਰਕਾਰ ਵੱਲੋਂ ਜਿਹੜੀਆਂ ਬਹੁਤ ਸਾਰੀਆਂ ਸਹੂਲਤਾਂ ਨੇ ਸਰਕਾਰੀ ਸਕੂਲਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਸੋ
ਹਾਂਜੀ ਚੇਅਰਮੈਨ ਸਾਹਿਬ, ਅੱਜ ਸਕੂਲ ਪਹੁੰਚੇ ਜੇ, ਕੀ?
ਵੇਖੋ, ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਜਿੰਨੇ ਵੀ ਸਕੂਲ ਨੇ, ਉਹਨਾਂ ਦੀ ਕਾਇਆ ਕਲਪ ਕੀਤਾ ਗਿਆ ਪਿਛਲੇ 3 ਸਾਲਾਂ 'ਚ, ਤੇ ਉਹ ਜਿੰਨੇ ਵੀ ਇੱਥੇ ਪੈਸੇ ਲਗਾਏ ਗਏ ਨੇ, ਉਹਨਾਂ ਦੇ ਅੱਜ ਜਿੰਨੇ ਵੀ ਇੱਥੇ ਡਿਵੈਲਪਮੈਂਟ ਹੋਈ, ਉਹਦੇ ਉਦਘਾਟਨ ਕੀਤੇ ਜਾ ਰਹੇ ਨੇ। ਔਰ ਮੇਰੀ ਡਿਊਟੀ ਹਲਕਾ ਵਿਧਾਨ ਸਭਾ ਉੱਤਰੀ 'ਚ ਲੱਗੀ ਆ ਔਰ ਅੱਜ ਉਸੇ ਲੜੀ ਦੇ ਤਹਿਤ ਅਸੀਂ ਨੌਸ਼ਹਿਰਾ ਖੁਰਦ ਤੇ ਨੌਸ਼ਹਿਰਾ ਕਲਾਂ ਦੇ ਜਿਹੜੇ ਐਲੀਮੈਂਟਰੀ ਸਕੂਲ ਤੇ ਸੀਨੀਅਰ ਸੈਕੰਡਰੀ ਸਕੂਲ ਨੇ, ਇਹਨਾਂ ਦੇ ਵਿੱਚ ਜਿਹੜੇ ਨਵੇਂ ਬਿਲਡਿੰਗ ਬਲਾਕ ਬਣੇ ਨੇ, ਇੱਥੇ ਦੇ ਜਿੰਨੀ ਹੋਰ ਚਾਰ ਦੀਵਾਰੀ ਜਾਂ ਜਿੰਨੀਆਂ ਵੀ ਡਿਵੈਲਪਮੈਂਟ ਹੋਈਆਂ, 62 ਲੱਖ ਦੀ ਇੱਥੇ ਹੋਈ ਆ, ਇੱਕ ਉੱਥੇ 7 ਲੱਖ ਦੇ ਨਾਲ ਛੋਟੇ ਪਿੰਡ ਦੇ ਵਿੱਚ ਕੰਮ ਕੀਤਾ ਗਿਆ ਔਰ ਅੱਜ ਉਹਨਾਂ ਦੇ ਇੱਥੇ ਰਸਮੀ ਤੌਰ ਤੇ ਉਦਘਾਟਨ ਕੀਤੇ ਆ ਤੇ ਇਹ ਬਿਲਡਿੰਗਾਂ ਜਿਹੜੀਆਂ ਸਕੂਲ ਨੂੰ ਸੌਂਪੀਆਂ। ਔਰ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੱਲੋਂ ਲਗਾਤਾਰ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਅੱਜ ਇਹਨਾਂ ਸਕੂਲਾਂ ਦੇ ਵਿੱਚ ਆ ਕੇ ਬੜੇ ਸਾਰਥਕ ਨਤੀਜੇ ਵੇਖਣ ਨੂੰ ਸਾਹਮਣੇ ਮਿਲੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਜੀ ਦੀ ਅਗਵਾਈ ਦੇ ਵਿੱਚ ਇਹ ਜਿੰਨੇ ਵੀ ਕੰਮ ਹੋਏ ਨੇ, ਅੱਜ ਉਹਨਾਂ ਦੇ ਰਿਜ਼ਲਟ ਇੱਥੇ ਆਉਣੇ ਚਾਲੂ ਹੋ ਗਏ ਨੇ। ਮੈਂ ਇਹ ਸਕੂਲਾਂ ਦੀ ਹਾਲਤ ਵੇਖ ਕੇ ਦਾਅਵੇ ਨਾਲ ਕਹਿ ਸਕਦਾ ਕਿ ਅਸੀਂ ਕਿਸੇ ਵੀ ਮਾਡਰਨ ਤੇ ਪ੍ਰਾਈਵੇਟ ਸਕੂਲਾਂ ਨਾਲੋਂ ਸਾਡੇ ਸਕੂਲ ਬਿਹਤਰ ਨੇ। ਲਗਾਤਾਰ ਇੱਥੇ ਬੱਚਿਆਂ ਦੀ ਗਿਣਤੀ ਵੱਧ ਰਹੀ ਹੈ ਔਰ ਜਿਹੜੇ ਪ੍ਰਾਈਵੇਟ ਸਕੂਲ ਨੇ, ਉੱਥੋਂ ਬੱਚਿਆਂ ਦੀ ਗਿਣਤੀ ਡਰੋਪ ਹੋ ਰਹੀ ਹੈ। ਮਤਲਬ ਕਿ ਗੌਰਮੈਂਟ ਸਕੂਲਾਂ ਨਾਲੋਂ ਵਧੀਆ ਇੱਥੇ ਵਿੱਦਿਆ ਦਿੱਤੀ ਜਾ ਰਹੀ ਹੈ। ਵਧੀਆ ਸਪੋਰਟਸ ਐਕਟੀਵਿਟੀ ਨੇ, ਵਧੀਆ ਕਲਚਰਲ ਐਕਟੀਵਿਟੀਜ਼ ਨੇ, ਐਕਸਟਰਾ ਕਰਿਕੂਲਮਸ ਦੀਆਂ ਵਧੀਆ ਇੱਥੇ ਐਕਟੀਵਿਟੀਜ਼ ਹੋ ਰਹੀਆਂ ਨੇ ਔਰ ਬਿਲਡਿੰਗ ਤੇ ਜਿਹੜੇ ਇੱਥੇ ਇੰਟਰੈਕਟਿਵ ਪੈਨਲਸ, LED ਤੇ ਹੋਰ ਜਿਹੜੇ ਇੰਟਰੈਕਟਿਵ ਪੈਨਲਸ ਅੱਜ ਮਾਡਰਨ ਸਮਾਰਟ ਸਕੂਲਾਂ 'ਚ ਲਾਏ ਜਾ ਰਹੇ ਨੇ, ਸਾਡੇ ਸਾਰੇ ਸਕੂਲਾਂ 'ਚ ਲੱਗੇ ਨੇ ਔਰ ਅੱਜ ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲ ਰਹੀ ਆ। ਔਰ ਬੱਚੇ ਵੀ ਇੱਥੋਂ ਕਿਸੇ ਪੱਖੋਂ ਮੈਂ ਘੱਟ ਨਹੀਂ ਵੇਖੇ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਅਕੈਡਮਿਕ ਹੋਵੇ, ਹਰ ਖੇਤਰ ਦੇ ਵਿੱਚ ਇਹ ਮੱਲਾਂ ਮਾਰ ਰਹੇ ਨੇ। ਇਹਦਾ ਸਿਹਰਾ ਜਿੱਥੇ ਸਰਕਾਰ ਨੂੰ ਜਾਂਦਾ, ਮਨੀਸ਼ ਸਿਸੋਦੀਆ ਜੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਾਂਦਾ, ਉੱਥੇ ਵਿਸ਼ੇਸ਼ ਤੌਰ ਤੇ ਸਾਡੇ ਇੱਥੋਂ ਦੇ ਪ੍ਰਿੰਸੀਪਲ ਤੇ ਅਧਿਆਪਕਾਂ ਨੂੰ ਜਾਂਦਾ ਕਿ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਆਉਣ ਵਾਲੇ ਭਵਿੱਖ ਦੇ ਨੂੰ ਬੜੇ ਚੰਗੀ ਤਰ੍ਹਾਂ ਵਧੀਆ ਸਿੱਖਿਆ ਔਰ ਉਹਨਾਂ ਨੂੰ ਇਹ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕੀਤਾ ਜਾ ਰਿਹਾ। ਇੱਥੇ ਮਿਡ ਡੇ ਮੀਲ ਜਿਹੜਾ, ਉਹਦਾ ਬਹੁਤ ਵਧੀਆ ਵਿਵਸਥਾ ਹੈ, ਆਪ ਬਣਵਾਉਂਦੇ ਨੇ, ਆਪ ਖਵਾਉਂਦੇ ਨੇ, ਕਿਸੇ ਚੀਜ਼ ਦੀ ਕੋਈ ਕਸਰ ਨਹੀਂ ਗੀ। ਲਾਇਬ੍ਰੇਰੀ ਬਣੀ ਆ ਇੱਥੇ, ਸਰਕਾਰ ਵੱਲੋਂ ਲਾਇਬ੍ਰੇਰੀ ਦੀਆਂ ਕਿਤਾਬਾਂ ਵਾਸਤੇ ਗ੍ਰਾਂਟਾਂ, ਕਾਪੀਆਂ ਕਿਤਾਬਾਂ ਵਾਸਤੇ ਗ੍ਰਾਂਟਾਂ, ਕੋਈ ਚੀਜ਼ ਨਹੀਂ ਗੀ, ਸਿਰਫ ਬੱਚਿਆਂ ਨੇ ਆ ਕੇ ਪੜ੍ਹਨਾ ਵਾ। ਵਰਦੀਆਂ ਮੁਫਤ ਦਿੱਤੀਆਂ ਜਾ ਰਹੀਆਂ, ਕਿਸੇ ਚੀਜ਼ ਦਾ ਕੋਈ ਖਰਚਾ ਨਹੀਂ ਗਾ। ਸੋ ਮੈਂ ਇੱਥੇ ਅੱਜ ਇਹੀ ਅਪੀਲ ਕੀਤੀ ਆ ਕਿ ਲੋਕੀ ਇਹ ਮਿਆਰੀ ਸਿੱਖਿਆ ਦਾ ਇੱਥੇ ਫਾਇਦਾ ਲੈਣ। ਜਿਹੜੇ ਸਾਡੇ ਟੀਚਰ ਨੇ, ਉਹ ਬਾਹਰਲੇ ਜਿਹੜੇ ਸਭ ਤੋਂ ਵਧੀਆ ਐਜੂਕੇਸ਼ਨ 'ਚ ਮੁਲਕ ਨੇ, ਉੱਥੋਂ ਟ੍ਰੇਨਿੰਗ ਸਾਡੀ ਸਰਕਾਰ ਕਰਾ ਰਹੀ ਹੈ, ਚਾਹੇ ਉਹ ਫਿਨਲੈਂਡ ਹੋਵੇ, ਨਾਰਵੇ ਹੋਵੇ ਜਾਂ ਹੋਰ ਵੱਡੇ ਵੱਡੇ ਮੁਲਕ ਨੇ, ਉੱਥੋਂ ਸਾਡੇ ਟ੍ਰੇਨਿੰਗ ਹੋ ਕੇ ਟੀਚਰਾਂ ਦੀ ਵੱਖਰੇ ਵੱਖਰੇ ਬੈਚਾਂ 'ਚ ਆ ਰਹੀ ਹੈ। ਇੱਥੇ ਬਾਕੀ ਟੀਚਰਾਂ ਨੂੰ ਸਿੱਖਿਆ ਦੇ ਰਹੇ ਨੇ। ਸੋ ਬਹੁਤ ਵਿਸ਼ਵ ਪੱਧਰ ਦੀ ਮਿਆਰੀ ਸਿੱਖਿਆ ਦਿੱਤੀ ਜਾ ਰਹੀ ਹੈ ਔਰ ਸਰਕਾਰ ਵੱਲੋਂ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਜਾ ਰਿਹਾ। ਨਾਲ ਦੇ ਨਾਲ ਨਵੇਂ ਹਜ਼ਾਰਾਂ ਅਧਿਆਪਕ ਭਰਤੀ ਕੀਤੇ ਗਏ ਨੇ। ਪੁਰਾਣੇ ਕੱਚਿਆਂ ਨੂੰ, ਜਿਹੜੇ ਪਹਿਲਾਂ ਟੈਂਕੀਆਂ ਤੇ ਚੜ੍ਹ ਕੇ ਧਰਨੇ ਦਿੰਦੇ ਹੁੰਦੇ ਸੀ, ਉਹਨਾਂ ਨੂੰ ਪੱਕਿਆਂ ਕੀਤਾ ਗਿਆ। ਕਿਸੇ ਕਿਸਮ ਦੀ ਕੋਈ ਕਸਰ ਨਹੀਂ ਰਹਿਣ ਦਿੱਤੀ। ਔਰ ਮੈਂ ਇੱਥੇ ਓਪਨ ਤੌਰ ਤੇ ਬੱਚਿਆਂ ਨੂੰ ਵੀ ਕਿਹਾ, ਟੀਚਰਾਂ ਨੂੰ ਵੀ ਕਿਹਾ ਕਿ ਕੋਈ ਮੁਸ਼ਕਲ ਹੋਵੇ ਸਾਨੂੰ ਦੱਸੋ, ਪਰ ਸਰਕਾਰ ਅਗਲਾ ਦਿਨ ਚੜ੍ਹਨ ਤੋਂ ਪਹਿਲਾਂ ਸਾਰੀਆਂ ਗੱਲਾਂ ਹੱਲ ਕਰਕੇ ਦੇਵੇਗੀ, ਪਰ ਕਿਸੇ ਚੀਜ਼ ਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਔਰ ਮੈਨੂੰ ਇਸ ਗੱਲ ਦੀ ਤਸੱਲੀ ਆ ਕਿ ਸਾਡੇ ਅਧਿਆਪਕ ਵਧੀਆ ਕੰਮ ਕਰ ਰਹੇ ਨੇ, ਨਾਨ ਟੀਚਿੰਗ ਸਟਾਫ ਵਧੀਆ ਕੰਮ ਕਰ ਰਿਹਾ, ਪ੍ਰਿੰਸੀਪਲ ਵਧੀਆ ਕੰਮ ਕਰ ਰਹੇ ਨੇ। ਮੈਂ ਇਹਨਾਂ ਨੂੰ ਵਧਾਈ ਵੀ ਦਿੱਤੀ ਆ ਔਰ ਆਸ ਕਰਦਾ ਕਿ ਇਹ ਜਿਹੜੇ 3 ਸਾਲਾਂ ਦੇ ਵਿੱਚ ਜੋ ਕਾਇਆ ਕਲਪ ਹੋਇਆ ਨਾ ਸਕੂਲਾਂ ਦਾ, ਆਉਣ ਵਾਲੇ ਸਾਲਾਂ, ਅਗਲੇ ਸਾਲਾਂ 'ਚ ਵੀ ਇਦਾਂ ਹੀ ਚੱਲੇਗਾ ਔਰ ਦੁਨੀਆ ਦੀ ਬਿਹਤਰ ਜਿਹੜੀ ਇਹ ਸਿੱਖਿਆ ਵਾ, ਉਹ ਪੰਜਾਬ ਦੇ ਸਕੂਲਾਂ 'ਚ ਦਿੱਤੀ ਜਾਏਗੀ।